ਖੰਨਾ ਸਾਹਿਬ, ਅੱਜ ਜਿਵੇਂ ਤੁਸੀਂ ਰਿਜ਼ਲਟ ਦੇਖ ਰਹੇ ਹੋ ਦਿੱਲੀ 'ਚ ਜਿਹੜੇ ਇਲੈਕਸ਼ਨ ਦੇ ਰਿਜ਼ਲਟ ਆ ਰਹੇ ਆ, ਪਿਛਲੇ 27 ਸਾਲਾਂ ਤੋਂ ਆਮ ਆਦਮੀ ਦਾ ਰਾਜ ਸੀਗਾ, ਜੋ ਅੱਜ ਦੇ ਵੋਟਾਂ 'ਚ ਦੇਖ ਰਹੇ ਹਾਂ ਆਪਾਂ ਵੀ ਬੀਜੇਪੀ ਦੇ ਰਿਜ਼ਲਟ ਜਿਹੜੇ ਨੇ ਉਹ ਕਾਫੀ ਹੱਦ ਤੱਕ ਜਿਹੜੇ ਅੱਗੇ ਨਿਕਲ ਰਹੇ ਆ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਉੱਥੇ ਲੋਕਾਂ ਨੂੰ ਬਹੁਤ ਅੱਛੀ ਤਰੀਕੇ ਨਾਲ ਸਮਝ ਆ ਗਈ ਹੈ ਕਿ ਜਿਹੜਾ ਸਾਨੂੰ ਵਾਤਾਵਰਨ ਸ਼ੁੱਧ ਚਾਹੀਦਾ ਹੈ, ਵਾਤਾਵਰਨ ਸ਼ੁੱਧ ਚਾਹੀਦਾ। ਵਾਤਾਵਰਨ ਸ਼ੁੱਧ ਦੇ ਵਿੱਚ ਨਾਲ ਹੀ ਤੁਸੀਂ ਅਸਮਾਜਿਕ ਤੱਤਵ ਆ ਗਏ, ਗੁੰਡਾਗਰਦੀ ਆ ਗਈ, ਸਫਾਈ ਆ ਗਈ, ਪੋਲਿਊਸ਼ਨ ਬਹੁਤ ਜ਼ਿਆਦਾ ਹੈ, ਸੂਰਜ ਦੇ ਦਰਸ਼ਨ ਨਹੀਂ ਹੁੰਦੇ। ਲੋਕਾਂ ਨੇ ਇਸ ਚੀਜ਼ ਨੂੰ ਸਮਝ ਲਿਆ ਵੀ ਜਦ ਤੱਕ ਡਬਲ ਇੰਜਨ ਸਰਕਾਰ ਨਹੀਂ ਆਉਂਦੀ ਤਦ ਤੱਕ ਸਟੇਟ ਪ੍ਰੋਪਰ ਨਹੀਂ ਚੱਲਦੀ। ਉਹਨਾਂ ਨੇ ਪੰਜਾਬ ਦੇ ਨੂੰ ਵੀ ਅੱਛੀ ਤਰੀਕੇ ਨਾਲ ਦੇਖ ਲਿਆ ਵੀ ਜਿਸ ਤਰ੍ਹਾਂ ਵਧੀਆ ਢੰਗ ਨਾਲ ਇਹ ਪੰਜਾਬ ਨੂੰ ਚਲਾ ਰਹੇ, ਨਾਸ ਮਾਰ ਦਿੱਤਾ ਪੰਜਾਬ ਦਾ, ਬੁਰਾ ਹਾਲ ਕਰ ਦਿੱਤਾ। ਹਵਾ ਤਾਂ ਚਾਰੋਂ ਪਾਸੇ ਫੈਲਦੀ ਹੈ, ਠੀਕ ਹੈ ਜੀ।
ਜੀ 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 ਜੀ
ਲੋਕੀ ਮਨ ਬਣਾ ਚੁੱਕੇ ਸੀਗੇ ਵੀ ਇਹਨਾਂ ਨੂੰ ਇੱਥੋਂ ਹਟਾਣਾ ਹੀ ਹਟਾਣਾ, ਵੀ ਏਦਾਂ ਦੀ ਸਰਕਾਰਾਂ ਰਹਿਣੀਆਂ ਨਹੀਂ ਚਾਹੀਦੀਆਂ। ਲੋਕੀ ਆਪਣਾ ਮਨ ਬਣਾ ਚੁੱਕੇ ਹੈ ਤੇ ਇਹ ਤੁਸੀਂ ਹੌਲੀ ਹੌਲੀ ਦੇਖਦੇ ਜਾਓ, ਇਹਨਾਂ ਦਾ ਪੰਜਾਬ 'ਚ ਵੀ ਇਹੀ ਹਾਲ ਹੋਣਾ।
ਜੀ ਜੀ ਜੀ।
ਤੁਹਾਨੂੰ 4-5 ਦਿਨਾਂ 'ਚ ਹੀ ਪੰਜਾਬ 'ਚ ਇਹਨਾਂ 'ਚ ਬਦਲਾਅ ਨਜ਼ਰ ਆਏਗਾ ਇੱਕਦਮ ਤੋਂ, ਦੇਖਣ ਦੇ ਵਿੱਚ ਵੀ ਇਹਨਾਂ ਦਾ ਕੀ ਬਣਦਾ ਪਾਰਟੀ ਦਾ।
ਜੇ ਹੁਣ ਤੁਸੀਂ ਦੇਖਿਆ ਜਾਵੇ ਤੇ ਹੁਣ ਜਿਹੜਾ ਇਸ ਟਾਈਮ ਦੇ ਰਿਜ਼ਲਟਸ ਆ ਰਹੇ ਆ, ਜੋ ਪੋਲਿੰਗ ਬੂਥ ਦੱਸ ਰਹੇ ਆ, ਇਸ ਟਾਈਮ 47 ਸੀਟਾਂ ਦੇ ਬੀਜੇਪੀ 45 47 ਤੇ ਚੱਲੀ ਜਾ ਰਹੀ ਹੈ ਅੱਗੇ, ਹਾਲੇ ਰਿਜ਼ਲਟ ਆਣੇ ਬਾਕੀ ਆ ਫਾਈਨਲ। ਬਟ ਜਦੋਂ ਤੋਂ ਸਵੇਰ ਤੋਂ ਹੀ ਆਪਾਂ ਰਿਜ਼ਲਟ ਦੇਖ ਰਹੇ ਹਾਂ, ਜਦੋਂ ਤੋਂ ਰਿਜ਼ਲਟ ਆਣੇ ਸਟਾਰਟ ਹੋਏ ਆ, ਬੀਜੇਪੀ ਦੇ ਜਿਹੜੀ ਲੀਡ ਹੈ ਉਸ ਬਰਕਰਾਰ ਹੀ ਦੱਸੀ ਜਾ ਰਹੀ ਹੈ।
ਜੀ ਸਰ, 40+1 ਦਾ ਸ਼ੁਰੂ ਤੋਂ ਹੀ ਇਹ ਕਿਹਾ ਜਾ ਰਿਹਾ ਸੀ ਵੀ 41 ਸੀਟਾਂ ਦੇ ਉੱਤੇ ਤਾਂ ਅਸੀਂ 100% ਆਵਾਂਗੇ ਹੀ ਆਵਾਂਗੇ, ਪਰ ਰਿਜ਼ਲਟ ਉਸ ਤੋਂ ਵੀ ਬਿਹਤਰ ਚੱਲਦੇ ਆ।
ਜੀ ਜੀ ਜੀ
ਦੇਖੋ, ਕੇਜਰੀਵਾਲ ਦਾ ਵੀ ਸ਼ੁਰੂ ਤੋਂ ਹੀ ਕਿਹਾ ਜਾ ਰਿਹਾ ਸੀ ਵੀ ਆਪਣੀ ਸੀਟ ਹਾਰੇਗਾ, ਕਿਉਂਕਿ ਇਹਨਾਂ ਨੇ ਬਹੁਤ ਜ਼ਿਆਦਾ ਗੁੰਡਾਗਰਦੀ ਉਸ ਇਲਾਕੇ 'ਚ ਮਚਾਈ ਤੇ ਕੋਵਿਡ ਦੇ ਦੌਰਾਨ ਵੀ ਇਹ ਲੋਕਾਂ ਦੀ ਮਦਦ ਨਹੀਂ ਕਰ ਪਾਏ। ਮਹਾਮਾਰੀ ਦੇ ਟਾਈਮ ਸਭ ਤੋਂ ਜ਼ਿਆਦਾ ਲੋਕਾਂ ਨੂੰ ਜ਼ਰੂਰਤ ਹੁੰਦੀ ਹੈ, ਲੋਕਾਂ ਨੂੰ ਦਿੱਲੀ ਛੱਡ ਕੇ ਬਾਹਰ ਜਾ ਕੇ ਵਸਣਾ ਪਿਆ।
ਜੀ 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 ਜੀ
ਠੀਕ ਹੈ ਨਾ ਜੀ? ਆਪਣੇ ਪਰਿਵਾਰ ਇਹਨਾਂ ਦੇ ਸਾਰਿਆਂ ਦੇ ਬਾਹਰ ਦੌੜੇ। ਉਸ ਤੋਂ ਬਾਵਜੂਦ ਵੀ ਦੇਖੋ, ਹਰ ਚੀਜ਼ ਆਪਾਂ ਕਹੀਏ ਵੀ ਕਈ ਕੰਟਰੀਆਂ ਫੇਲ ਹੋ ਗਈਆਂ ਮੁਫਤ ਦੇ ਚੱਕਰ ਦੇ ਵਿੱਚ, ਇਹਨਾਂ ਨੇ ਦਿੱਲੀ ਫੇਲ ਕਰਤੀ ਸਾਰਾ।
ਜੀ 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 ਜੀ
ਹੁਣ ਪੰਜਾਬ ਨੂੰ ਲੱਗੇ ਹੋਏ ਆ ਫੇਲ ਕਰਨ ਦੇ ਚੱਕਰ ਦੇ ਵਿੱਚ। ਰੋਜ਼ ਪੰਜਾਬ ਚੋਂ ਪੈਸਾ ਪੂਰੇ ਹਿੰਦੁਸਤਾਨ 'ਚ ਇਹਨਾਂ ਦੇ ਐਡਵਰਟਾਈਜ਼ਮੈਂਟ ਵਾਸਤੇ, ਲੋਕਾਂ ਦਾ ਕਿਆਸ ਹੈ ਕਿ ਲਗਭਗ 100 ਕਰੋੜ ਰੁਪਈਆ ਰੋਜ਼ ਪੰਜਾਬ 'ਚ ਜਾ ਰਿਹਾ।
ਜੀ ਜੀ ਜੀ
ਚਾਰੋਂ ਤਰਫ ਤੁਸੀਂ ਦੇਖ ਲਓ, ਪੰਜਾਬ ਦੇ ਵਿੱਚ ਇਸ ਵਕਤ ਰਿਸ਼ਵਤਖੋਰੀ, ਠੀਕ ਹੈ ਨਾ ਜੀ, ਗੰਦਗੀ, ਹਸਪਤਾਲਾਂ ਦਾ ਬੁਰਾ ਹਾਲ, ਰੋਡ ਐਕਸੀਡੈਂਟ।
ਜੀ ਜੀ
ਅੱਜ ਹੀ ਹੁਣੇ ਪਟਿਆਲਾ ਚੌਂਕ ਦੇ ਉੱਤੇ ਇੱਕ ਮਰਡਰ ਹੋਇਆ।
ਥੋੜੇ ਦਿਨ ਪਹਿਲਾਂ ਬਲਟਾਣੇ ਹੋਇਆ ਸੀਗਾ, ਜਦ ਕਿ ਕੱਲ ਸਾਡੇ ADGP ਇੱਥੇ ਹੋ ਕੇ ਗਏ ਨੇ, ਮੀਟਿੰਗ ਲੈ ਕੇ ਗਏ ਨੇ, ਉਸ ਤੋਂ ਬਾਵਜੂਦ ਅੱਜ ਸਵੇਰੇ ਤੁਸੀਂ ਦੇਖੋ ਫਿਰ ਕਤਲ ਹੋਇਆ। ਇਹੀ ਹਾਲ ਸੇਮ ਦਿੱਲੀ ਦਾ ਸੀ। ਲੋਕ ਤੰਗ ਸੀਗੇ, ਘਰਾਂ ਚੋਂ ਬਾਹਰ ਨਹੀਂ ਨਿਕਲ ਪਾਉਂਦੇ ਸੀ। ਸਾਰਿਆਂ ਨੇ ਘਰਾਂ 'ਚ ਏਅਰ ਪਿਉਰੀਫਾਇਰ ਲਾਏ ਹੋਏ ਨੇ ਵੀ ਹਵਾ ਦਿੱਲੀ ਦਾ ਵਾਯੂ ਸਾਫ਼ ਹੋਵੇ, ਸੂਰਜ ਨਹੀਂ ਦਿਖਦਾ ਸੀ। ਮੈਂ ਤੁਹਾਨੂੰ ਬਾਰ-ਬਾਰ ਇੱਕੋ ਗੱਲ ਕਹਿ
ਜੀ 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 ਜੇ ਹੁਣ ਦੇਖਿਆ ਜਾਵੇ ਤੇ ਖੰਨਾ ਸਾਹਿਬ, 2027 ਚ ਹੁਣ ਜਿਹੜੇ ਇਲੈਕਸ਼ਨ ਆਣੇ ਨੇ, 2 ਸਾਲ ਬਾਕੀ ਨੇ, 3 ਸਾਲ ਆਮ ਆਦਮੀ ਪਾਰਟੀ ਸਰਕਾਰ ਨੂੰ ਹੋ ਗਏ ਨੇ। ਹੁਣ ਤੁਹਾਨੂੰ ਕੀ ਲੱਗਦਾ, ਆਉਣ ਵਾਲੇ ਟਾਈਮ 'ਚ ਬੀਜੇਪੀ ਪੰਜਾਬ 'ਚ ਲੀਡ ਕਰੂਗੀ ਜਾਂ ਕਿੱਦਾਂ?
ਸਰ, ਬਿਲਕੁਲ 1000% ਲੀਡ ਕਰੇਗੀ। ਤੁਸੀਂ ਸਾਡਾ ਅੰਕੜਾ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ। ਅੱਜ ਅਸੀਂ, ਤੁਸੀਂ ਦੇਖੋ, ਕਿੱਥੇ 5.75% ਤੇ ਸੀ, ਕਿੱਥੇ ਅੱਜ ਅਸੀਂ 18.5% ਤੇ ਆ ਗਏ।
ਜੀ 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 ਜੀ।